ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਬਿਜਲੀ ਮੁਲਾਜ਼ਮ ਲਾਲੜੂ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕਰਦੇ ਹੋਏ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਮੁਲਾਜ਼ਮ ਆਗੂ ਮਹਿੰਦਰ ਸਿੰਘ ਸੈਣੀ ਨੇ ਆਪਣੇ ਸਾਥੀਆਂ ਨਾਲ ਆਪਣੇ ਬਿਆਨ ਰਾਹੀਂ ਕੇਂਦਰ ਤੇ ਪੰਜਾਬ ਤੋਂ ਪੁਰਜ਼ੋਰ ਮੰਗ ਕੀਤੀ ਕਿ ਜੋ ਕਾਲੇ ਕਾਨੂੰਨ ਕੇਂਦਰ ਸਰਕਾਰ ਮਜ਼ਦੂਰ ਅਤੇ ਮੁਲਾਜ਼ਮ ਵਰਗ ਦੇ ਉਜਾੜੇ ਲਈ ਬਣਾ ਰਹੀ ਹੈ, ਉਹਨਾਂ ਨੂੰ ਬਿਨਾਂ ਦੇਰੀ ਕੀਤੇ ਰੱਦ ਕਰੇ।
ਹਾਂਜੀ ਮਹਿੰਦਰ ਸਿੰਘ ਜੀ, ਅੱਜ ਤੁਸੀਂ ਇਹ ਜੋ ਧਰਨਾ ਪ੍ਰਦਰਸ਼ਨ ਕਰ ਰਹੇ ਹੈ, ਇਹ ਕਿਸ ਬੇਸ ਪਰ ਕਰ ਰਹੇ ਹੈ ਜੀ?
ਅੱਜ ਦਾ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਹੈ, ਇਹ ਕੋਈ ਸਾਡਾ ਇਕੱਲੇ ਲਾਲੜੂ 'ਚ ਜਾਂ ਇਕੱਲੇ ਬਿਜਲੀ ਬੋਰਡ ਦਾ ਨਹੀਂ, ਇਹ ਪੂਰੇ ਹਿੰਦੁਸਤਾਨ ਪੱਧਰ ਤੇ ਦੇਸ਼ ਵਿਆਪੀ ਹੜਤਾਲ ਅੱਜ ਹੋ ਰਹੀ ਹੈ। ਉਹਦੇ 'ਚ ਸਾਰੇ ਮਹਿਕਮੇ ਹੈ, ਚਾਹੇ ਬੀਮਾ ਕੰਪਨੀ ਵਾਲੇ ਆ, ਚਾਹੇ ਬੈਂਕ ਆ, ਐਲ I C ਵਾਲੇ ਆ, ਰੋਡਵੇਜ ਦੇ ਕੰਮ ਆ, ਮਿਡ ਡੇ ਮੀਲ ਆ, ਆਂਗਣਵਾੜੀ ਆ, ਆਸ਼ਾ ਵਰਕਰ ਆ, ਬਿਜਲੀ ਬੋਰਡ ਆ, ਐਜੂਕੇਸ਼ਨ ਵਾਲੇ ਆ, ਹੈਲਥ ਡਿਪਾਰਟਮੈਂਟ ਆ ਔਰ ਵਾਟਰ ਸਪਲਾਈ ਵਾਲੇ ਆ। ਮੇਰੇ ਕਹਿਣ ਤੋਂ ਭਾਵ ਸਾਰੇ, ਚਾਹੇ ਰੋਡਵੇਜ ਆ, ਅੱਜ ਮੁਕੰਮਲ ਤੌਰ ਤੇ ਇਹ ਇਹਨੂੰ ਚਾਹੇ ਭਾਰਤ ਬੰਦ ਕਹਿ ਲਓ, ਦੇਸ਼ ਵਿਆਪੀ ਹੜਤਾਲ ਅੱਜ ਹੋਣ ਜਾ ਰਹੀ ਹੈ। ਕੇਂਦਰ ਦੀ ਮੋਦੀ ਸਰਕਾਰ ਪਿਛਲੇ ਸਮੇਂ ਤੋਂ ਜਿਸ ਚਾਲਾਂ ਤੇ ਚੱਲ ਰਹੀ ਹੈ, ਉਹ ਕਿਸੇ ਦੇ ਹਿੱਤ 'ਚ ਨਹੀਂ, ਨਾ ਕਿਸਾਨਾਂ ਦੇ ਹਿੱਤ 'ਚ ਹੈ, ਨਾ ਛੋਟੇ ਮਜ਼ਦੂਰਾਂ ਦੇ ਹਿੱਤ 'ਚ ਹੈ, ਨਾ ਜਿਹੜੇ ਸਰਕਾਰੀ ਮੁਲਾਜ਼ਮ ਹੈ, ਚਾਹੇ ਪ੍ਰਾਈਵੇਟ ਹੈ, ਠੇਕੇਦਾਰਾਂ 'ਚ ਹੈ, ਚਾਹੇ ਕੰਪਨੀਆਂ 'ਚ, ਇੰਡਸਟਰੀ 'ਚ ਕੰਮ ਕਰ ਰਹੇ ਆ, ਕਿਸੇ ਦੇ ਹੱਕ 'ਚ ਨਹੀਂ। ਉਨੱਤੀ ਜਿਹੜੇ ਲੇਬਰ ਕਾਨੂੰਨ ਹੈ, ਉਹਨਾਂ ਨੂੰ ਬਦਲ ਕੇ ਚਾਰ ਲੇਬਰ ਕੋਡ ਬਣਾਏ ਜਾ ਰਹੇ ਆ, ਜਿਹਦਾ ਪੂਰੇ ਤੌਰ ਤੇ ਪੂਰੇ ਹਿੰਦੁਸਤਾਨ ਪੱਧਰ ਤੇ ਉਹਦਾ ਅੱਜ ਵਿਰੋਧ ਹੋ ਰਿਹਾ। ਇਹ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਦਿੱਲੀ 'ਚ ਪਿਆਰੇ ਲਾਲ ਭਵਨ ਦੇ ਵਿੱਚ, ਨਵੀਂ ਦਿੱਲੀ 'ਚ ਕੇਂਦਰ ਦੀਆਂ ਜਿੰਨੀਆਂ ਟ੍ਰੇਡ ਯੂਨੀਅਨਾਂ, ਦਸ ਕੇਂਦਰੀ ਟ੍ਰੇਡ ਯੂਨੀਅਨਾਂ, ਜਿੰਨੀਆਂ ਫੈਡਰੇਸ਼ਨਾਂ ਮਜ਼ਦੂਰ ਸੰਗਠਨਾਂ ਨਾਲ ਸੰਬੰਧਿਤ, ਸਭ ਦੀ ਸਾਂਝੇ ਤੌਰ ਤੇ ਮੀਟਿੰਗ ਹੋਈ ਸੀ। ਉਹ 'ਚ ਮੀਟਿੰਗ 'ਚ ਫੈਸਲਾ ਕੀਤਾ ਸੀ ਕਿ ਵੀਹ ਮਈ ਦੋ ਹਜ਼ਾਰ ਪੱਚੀ ਨੂੰ ਦੇਸ਼ ਵਿਆਪੀ ਹੜਤਾਲ ਕਰਾਂਗੇ। ਲੇਕਿਨ ਉਹ ਦੇਸ਼ ਦੇ ਹਾਲਾਤ ਭਾਰਤ ਪਾਕਿਸਤਾਨ ਦੇ ਨਾਲ ਪਹਿਲਗਾਮ ਵਾਲੇ ਉਸ ਮੁੱਦੇ ਕਰਕੇ ਇਹ ਜਿਹੜੀ ਕੇਂਦਰੀ ਟ੍ਰੇਡ ਯੂਨੀਅਨ ਦੇ ਲੀਡਰਾਂ ਕੌਮੀ ਪੱਧਰ ਤੇ, ਉਹਨਾਂ ਨੇ ਵਿਚਾਰ ਕੇ ਇਹ ਵੀਹ ਮਈ ਦੀ ਬਜਾਏ ਨੌਂ ਜੁਲਾਈ ਕੀਤੀ ਸੀ। ਉਹ ਅੱਜ
ਇਹ ਦੇਸ਼ ਵਿਆਪੀ ਹੜਤਾਲ ਅੱਜ ਕੇ ਲਈ ਕਿ ਲਗਾਤਾਰ ਜਾਰੀ ਰਹੇਗੀ?
ਇਹ ਅੱਜ ਦੇ ਲਈ ਆ। ਸਾਡੀ ਜਿਹੜੀ ਬਿਜਲੀ ਬੋਰਡ ਵੱਲੋਂ ਹੜਤਾਲ ਹੈ, ਰਾਤ ਬਾਰਾਂ ਵਜੇ ਤੋਂ ਜਿਹੜੇ ਸਾਡਾ ਸਟਾਫ ਗ੍ਰਿਡ ਸਬ ਸਟੇਸ਼ਨਾਂ ਤੇ ਡਿਊਟੀ ਤੇ ਸੀਗਾ, ਉਹ ਰਾਤ ਬਾਰਾਂ ਵਜੇ ਤੋਂ ਸਟ੍ਰਾਈਕ ਤੇ ਆ ਔਰ ਹੁਣ ਆਉਣ ਵਾਲੇ ਰਾਤ ਦੇ ਬਾਰਾਂ ਵਜੇ ਤੋਂ ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚੌਵੀ ਘੰਟੇ ਦੀ ਸਾਡੀ ਸਟ੍ਰਾਈਕ ਆ ਇਹ। ਸੋ ਮੁਕੰਮਲ ਤੌਰ ਤੇ ਅਸੀਂ ਜਿੰਨੀਆਂ ਵੀ ਸਾਡੀਆਂ ਸੇਵਾਵਾਂ, ਚਾਹੇ ਕੋਈ ਬਿਜਲੀ ਬੰਦ ਹੁੰਦੀ ਹੈ, ਅਸੀਂ ਬਿਲਕੁਲ ਨਹੀਂ ਠੀਕ ਕਰਨੀ, ਆਪਣੇ ਆਪ ਕੋਈ ਚੱਲੀ ਜਾਂਦੀ ਹੈ।
ਆਣੇ ਵਾਲੇ ਆਉਣ ਵਾਲੇ ਸਮੇਂ ਦਾ ਕੀ ਟੀਚਾ ਹੈ ਤੁਹਾਡਾ?
ਸਾਡਾ ਟੀਚਾ ਇਹੀ ਆ ਕਿ ਸਰਕਾਰ ਸਾਡੀਆਂ ਮੰਗਾਂ ਨੂੰ ਮੰਨੇ ਔਰ ਜਿਹੜੇ ਇਹ ਚਾਰ ਲੇਬਰ ਕੋਡ ਬਣਾਉਣ ਜਾ ਰਹੀ ਆ, ਇਹ ਫੈਸਲੇ ਵਾਪਸ ਲਏ। ਬਿਜਲੀ ਬੋਰਡ ਦਾ ਜਿਹੜਾ ਐਕਟ ਦੋ ਹਜ਼ਾਰ ਤਿੰਨ ਹੈ, ਦੋ ਹਜ਼ਾਰ ਵੀਹ ਹੈ, ਦੋ ਹਜ਼ਾਰ ਬਾਈ ਹੈ, ਜਿਹਦੇ ਤਹਿਤ ਲਗਾਤਾਰ ਲਾਗੂ ਕਰਨ 'ਚ ਪੱਬਾ ਭਾਰ ਹੈ, ਉਹਨਾਂ ਨੂੰ ਵਾਪਸ ਲਵੇ, ਠੇਕੇਦਾਰੀ ਸਿਸਟਮ ਖਤਮ ਕਰੇ ਔਰ ਜਿਹੜੀਆਂ ਘੱਟੋ ਘੱਟ ਉਜਰਤਾਂ ਉਹ ਛੱਬੀ ਹਜ਼ਾਰ ਜਾਂ ਜਿਹੜਾ ਇੰਪਲਾਈਜ਼ ਪੈਨਸ਼ਨ ਸ਼ੇਅਰ ਹੈ ਉਹ ਈਪੀਐਫ ਤੋਂ ਨੌਂ ਹਜ਼ਾਰ, ਔਰ ਜਿਹੜਾ ਸ਼ੋਸ਼ਣ ਹੋ ਰਿਹਾ, ਕਿਸਾਨੀ ਦਾ ਵੀ ਸ਼ੋਸ਼ਣ ਹੋ ਰਿਹਾ, ਘੱਟੋ ਘੱਟ ਜੋ ਕਿਸਾਨੀ ਜਿੰਸ ਪੈਦਾ ਹੋ ਰਹੀ ਹੈ ਘੱਟੋ ਘੱਟ ਸਮਰਥਨ ਮੁੱਲ ਤੇ ਉਹ ਖਰੀਦੀ ਜਾਵੇ। ਔਰ ਜਿਹੜੀ ਸੱਠ ਸਾਲ ਤੋਂ ਉੱਪਰ ਹੈ ਉਹ ਤਕਰੀਬਨ ਜਿਹੜੀ ਬੁਢੇਪੇ ਤੌਰ ਤੇ ਸਭ ਨੂੰ ਪੈਨਸ਼ਨ ਮਿਲੇ। ਇਹੋ ਜਿਹੀ ਬੁਨਿਆਦੀ ਸਹੂਲਤਾਂ ਜਿਹੜਾ ਅਸੀਂ ਵਾਂਝੇ ਆ, ਉਹ ਬੁਨਿਆਦੀ ਸਹੂਲਤਾਂ ਲਾਗੂ ਹੋਣ, ਸਾਰੇ ਵਰਗ ਦਾ ਧਿਆਨ ਹੋਵੇ। ਸੋ ਇਹ ਸਾਡੀਆਂ ਜਿਸ ਤਰ੍ਹਾਂ ਬਹੁਤ ਸਾਰੀਆਂ ਕੱਚੇ ਕਾਮਿਆਂ ਨੂੰ ਪੱਕੇ ਕੀਤਾ ਜਾਵੇ ਔਰ ਉਹਨਾਂ ਦਾ ਸ਼ੋਸ਼ਣ ਬੰਦ ਹੋਵੇ, ਪੱਕੀ ਭਰਤੀ ਹੋਵੇ, ਔਰ ਜਿਹੜਾ ਪ੍ਰਾਈਵੇਟ ਵਾਲੀ ਨੀਤੀ ਹੈ ਉਹ ਸਰਕਾਰ ਵਾਪਸ ਲਵੇ।